ਸਿਮਰਨ ਦਾ ਮਾਰਗ ਅਜਿਹਾ ਮਾਰਗ ਆ ਕਿ ਬੜੇ ਹੀ ਧਿਆਨ ਦੇ ਨਾਲ ਚੱਲਣਾ ਪੈਂਦਾ, ਕਿਉਂਕਿ ਮਨ ਦੇ ਅੰਤਰਗਤ ਉਤਰਦਿਆਂ ਹੀ ਤਰ੍ਹਾਂ ਤਰ੍ਹਾਂ ਦੀਆਂ ਅਵਸਥਾਵਾਂ ਬਣਨੀਆਂ ਸ਼ੁਰੂ ਹੋ ਜਾਂਦੀਆਂ। ਉਹ ਜੋ ਦ੍ਰਿਸ਼ ਨੇ, ਅਨੁਭਵ ਨੇ, ਕੁਝ ਸਾਡੇ ਅੰਦਰ ਪੋਜ਼ੀਟਿਵ ਸੋਚ ਨੂੰ ਪੈਦਾ ਕਰਦੇ ਆ, ਕੁਝ ਨੈਗੇਟਿਵ ਸੋਚ ਪੈਦਾ ਕਰਨ ਦੇ ਵਿੱਚ ਬਹੁਤ ਅੱਗੇ ਆਉਂਦੀਆਂ ਨੇ। ਅਨੁਭਵ ਕੋਈ ਵੀ ਹੋ ਸਕਦਾ। ਹੁਣ ਅਨਹਦ ਸ਼ਬਦਾਂ ਦੇ ਪ੍ਰਗਟ ਹੋਣ ਤੇ ਇੱਕ ਕੀ ਹੈ ਕਿ ਮਨ ਅੰਤਰਗਤ ਮਾਲਕ ਦੇ ਨਾਮ ਦੇ ਨਾਲ ਕਨੈਕਟ ਹੋ ਜਾਂਦਾ। ਪਰ ਕੀ ਇਹ ਅਨਹਦ ਸ਼ਬਦ ਇੱਕ negative energy ਦਾ ਵੀ ਰੂਪ ਧਾਰਨ ਕਰਦੀ ਹੈ? ਅਜਿਹਾ ਹੀ ਸਵਾਲ ਅੱਜ ਆਪਣੇ ਕੋਲ ਪਹੁੰਚਾ ਆ, ਜੋ ਕਿ ਆਪਾਂ ਨੂੰ ਕਰਦੇ ਆ ਅਮਨ ਗਰੇਵਾਲ। ਉਹ ਕਹਿੰਦੇ, ਮੈਨੂੰ ਕਈ ਸਾਲਾਂ ਤੋਂ ਘੁੰਗਰੂ ਸ਼ੰਖ ਦੀ ਆਵਾਜ਼ ਸੁਣਾਈ ਦਿੰਦੀ ਸੀ, ਪਰ ਕਹਿੰਦੇ ਮੈਂ ਇਹਨਾਂ ਆਵਾਜ਼ਾਂ ਨੂੰ ਗਲਤ ਸਮਝ ਲਿਆ ਕਿ ਇਹ ਕੋਈ negative energy ਆ। ਪਰ ਕਹਿੰਦੇ ਹੁਣ ਮੈਨੂੰ ਪਤਾ ਲੱਗਾ ਕਿ ਉਹ ਤਾਂ ਅਨਹਦ ਸ਼ਬਦ ਨੇ ਜੋ ਕਿ ਹਰ ਸਮੇਂ ਚੱਲਦੇ ਨੇ। ਤੇ ਹੁਣ ਦੱਸੋ ਕਹਿੰਦੇ ਮੈਂ ਕੀ ਕਰਾਂ? ਦੇਖੋ ਵਾਹਿਗੁਰੂ, ਇਸ ਤਰ੍ਹਾਂ ਦੀ ਸੋਚ ਵੀ ਸਾਡੇ ਅੰਦਰ ਇਹ ਜੋ ਪੰਜ ਨੇ ਇਹ ਪੈਦਾ ਕਰ ਦਿੰਦੇ ਆ ਕਿ ਇਹ ਜੇ ਤੂੰ ਇਹਨਾਂ ਆਵਾਜ਼ਾਂ ਨੂੰ ਸੁਣੇਗਾ ਤਾਂ ਤੇਰਾ ਨੁਕਸਾਨ ਹੋਵੇਗਾ, ਕਿਉਂਕਿ ਇਹ negative energy ਆ। ਹੁਣ ਇਹ ਫੁਰਨਾ ਸਾਨੂੰ ਕਿਹਨੇ ਦਿੱਤਾ? ਇਹਨਾਂ ਪੰਜਾਂ ਨੇ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਕਿਉਂਕਿ ਇਹ ਚਾਹੁੰਦੇ ਨੇ ਕਿ ਅਸੀਂ ਉਸ ਨਾਮ ਦੇ ਨਾਲ ਨਾ ਕਨੈਕਟ ਹੋਈਏ, ਸਾਡੇ ਜੋ ਸਵਾਸ ਆ ਉਹ ਕਿਤੇ ਸਫਲੇ ਨਾ ਹੋ ਜਾਣ, ਅਸੀਂ ਕਿਤੇ ਇਹ ਧਾਤ ਦਾ ਰਸਤਾ ਛੱਡ ਕੇ ਲਿਵ ਦੇ ਰਸਤੇ ਤੇ ਨਾ ਪੈ ਜਾਈਏ। ਇਸ ਕਰਕੇ ਉਹ ਸਾਨੂੰ ਤਰ੍ਹਾਂ ਤਰ੍ਹਾਂ ਦੇ ਵਿਚਾਰ ਦਿੰਦੇ ਆ। ਪਰ ਮਾਲਕ ਦਾ ਸ਼ੁਕਰ ਹੈ ਜੋ ਸਾਨੂੰ ਪਤਾ ਲੱਗ ਗਿਆ ਕਿ ਇਹ ਅਨਹਦ ਸ਼ਬਦ ਨੇ। ਹੁਣ ਸਾਨੂੰ ਇਹ ਵੀ ਪਤਾ ਹੋਣਾ ਚਾਹੀਦਾ ਕਿ ਅਸੀਂ ਇਹਨਾਂ ਅਨਹਦ ਸ਼ਬਦਾਂ ਨੂੰ ਕਦੋਂ ਸੁਣਨਾ ਹੈ, ਕਿਉਂ ਸੁਣਨਾ ਹੈ ਤੇ ਕਿਵੇਂ ਸੁਣਨਾ ਹੈ। ਅਨਹਦ ਸ਼ਬਦ ਕਦੀ ਵੀ negative energy ਨਹੀਂ ਹੋ ਸਕਦੇ। Negative energy ਜਿੰਨੀ ਵੀ ਹੈ ਤ੍ਰੈਗੁਣ ਮਾਇਆ ਦੇ ਵਿੱਚ ਵਿਚਾਰਾਂ ਦੇ ਰੂਪ ਦੇ ਵਿੱਚ ਮਨ ਦੇ ਇਰਦ ਗਿਰਦ ਘੁੰਮਦੀ ਆ। ਹੁਣ ਜਿਵੇਂ ਇਹਨਾਂ ਗੁਰਮੁਖਾਂ ਦੀ ਆਪਾਂ ਗੱਲ ਕਰੀਏ, ਹੋਇਆ ਤਾਂ ਕੁਝ ਨਹੀਂ, ਮਾਲਕ ਨੇ ਕਿਰਪਾ ਕੀਤੀ ਕਿ ਅਨਹਦ ਸ਼ਬਦ ਪ੍ਰਗਟ ਕਰ ਦਿੱਤੇ, ਪਰ ਉਹ ਵਿਚਾਰ ਦੇ ਜੋ ਮੰਡਲ ਸੀ ਵਿਚਾਰਾਂ ਦਾ, ਉਹਨਾਂ ਦੇ ਵਿੱਚੋਂ ਇੱਕ ਫੁਰਨਾ ਆ ਕੇ ਇਹ ਕਹਿ ਗਿਆ ਕਿ ਇਹ ਤਾਂ negative energy ਹੈ। ਸਾਡੇ ਸੋਚਣ ਦੇ ਨਾਲ ਉਹ negative energy ਨਹੀਂ ਬਣਨ ਲੱਗੀ, ਕਿਉਂਕਿ ਉਹ ਮਾਲਕ ਦੇ ਮੁਖ ਦੀ ਆਵਾਜ਼ ਹੈ, ਉਹ ਨਾਮ ਹੈ ਜੋ ਸਦਾ ਤੋਂ ਚੱਲਦਾ ਆ ਰਿਹਾ।
ਤੇ ਚੱਲੀ ਹੀ ਜਾ ਰਿਹਾ ਤੇ ਅੱਗੇ ਵੀ ਚੱਲਦਾ ਰਹੇਗਾ। ਉਹ ਜਿਹੋ ਜਿਹਾ ਪਹਿਲਾਂ ਸੀ ਹੁਣ ਵੀ ਉੱਦਾਂ ਹੀ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਉੱਦਾਂ ਹੀ ਰਹੇਗਾ। negative energy ਸਾਨੂੰ ਘੇਰਦੀ ਹੈ ਤ੍ਰੈਗੁਣ ਮਾਇਆ ਦੇ ਵਿੱਚ, ਜੋ ਕਿ ਵਿਚਾਰਾਂ ਦੇ ਰੂਪ ਵਿੱਚ ਆਉਂਦੀ ਆ। ਇਹ ਸਾਨੂੰ ਨਾਮ ਦੇ ਨਾਲ ਜੁੜਨ ਨਹੀਂ ਦੇਵੇਗੀ, ਅਸੀਂ ਨਾਮ ਤੋਂ ਦੂਰ ਭੱਜਣਾ ਸ਼ੁਰੂ ਕਰ ਦੇਵਾਂਗੇ। ਇਸ ਲਈ ਮਨ ਦੇ ਵਿੱਚੋਂ ਅਜਿਹੇ ਫੁਰਨੇ ਵੀ ਨਿਕਲਣੇ ਜ਼ਰੂਰੀ ਆ। ਹੁਣ ਗੁਰਮੁਖਾਂ ਦਾ ਸਵਾਲ ਹੈ ਕਿ ਹੁਣ ਉਹ ਕੀ ਕਰਨ। ਵਾਹਿਗੁਰੂ ਜੀ, ਆਪਾਂ ਇਹਨਾਂ ਸ਼ਬਦਾਂ ਨੂੰ, ਅਨਹਦ ਸ਼ਬਦਾਂ ਨੂੰ, ਧੁਨ ਨੂੰ, ਨਾਮ ਨੂੰ, ਸੱਚੇ ਸ਼ਬਦ ਨੂੰ, ਮਨ ਨੂੰ ਵਿਚਾਰ ਰਹਿਤ ਨਿਰਮਲ ਕਰਕੇ ਸੁਣਨਾ। ਮਨ ਨੂੰ ਵਿਚਾਰ ਰਹਿਤ ਕਿਵੇਂ ਕਰਨਾ, ਨਿਰਮਲ ਕਿਵੇਂ ਕਰਨਾ, ਉਸ ਵਾਸਤੇ ਵਾਹਿਗੁਰੂ ਗੁਰੂ ਮੰਤਰ ਹੈ। ਇਸ ਦਾ ਅਭਿਆਸ ਲਗਾਤਾਰ ਕਰਨਾ। ਵਾਹਿਗੁਰੂ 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 ਵਾਹਿਗੁਰੂ। ਜਿੱਥੇ ਤੱਕ ਇਹ ਸ਼ਬਦ ਜਾਂਦਾ ਹੈ ਵਾਹਿਗੁਰੂ, ਉੱਥੇ ਤੱਕ ਹੀ ਆਪਣੀ ਸੁਰਤੀ ਨੂੰ ਲੈ ਕੇ ਜਾਣਾ ਹੈ। ਜਦੋਂ ਆਪਾਂ ਆਪਣੇ ਮਨ ਨੂੰ ਇਸ ਪੌਣ ਦੇ ਵਿੱਚ ਮਿਲਾ ਕੇ ਸਿਮਰਨ ਕਰਦੇ ਹਾਂ, ਸਵਾਸ ਗ੍ਰਾਸ ਸਿਮਰਨ ਕਰਦੇ ਹਾਂ, ਤਾਂ ਮਨ ਦੇ ਫੁਰਨੇ ਘਟ ਜਾਂਦੇ ਆ, ਆਉਣੇ ਬੰਦ ਵੀ ਹੋ ਜਾਂਦੇ ਆ, ਵਸ ਵਿੱਚ ਵੀ ਆਉਂਦੇ ਆ। ਮਨ ਰਾਜਾ ਸੀ, ਸੋ ਰਾਜੇ ਦੀ ਪਦਵੀ ਤੇ ਬੈਠਣਾ ਸ਼ੁਰੂ ਕਰ ਦਿੰਦਾ। ਇਹ ਜੋ ਪੰਜ ਆ ਜਿਨ੍ਹਾਂ ਨੇ ਇਸ ਰਾਜੇ ਨੂੰ ਭਿਖਾਰੀ ਬਣਾਇਆ ਸੀ, ਉਹ ਪਿੱਛੇ ਹਟ ਜਾਂਦੇ ਆ। ਮਨ ਆਪਣੇ ਤਖਤ ਤੇ ਬੈਠਦਾ ਹੈ, ਇਸ ਤਨ ਨੂੰ ਆਪ ਚਲਾਉਂਦਾ ਹੈ, ਆਪ ਫੁਰਨੇ ਲੈਂਦਾ ਹੈ। ਤੇ ਜਦੋਂ ਮਨ ਦੀ ਅਜਿਹੀ ਅਵਸਥਾ ਬਣ ਜਵੇ, ਫਿਰ ਕੀ ਕਰਨਾ ਹੈ? ਜੋ ਅਨਹਦ ਸ਼ਬਦ ਸਾਡੇ ਅੰਦਰ ਪ੍ਰਗਟ ਨੇ, ਉਹ ਆਪਾਂ ਵਿਚਾਰ ਰਹਿਤ ਹੋ ਕੇ ਸੁਣਨੇ ਨੇ। ਜਿਉਂ-ਜਿਉਂ ਮਨ ਵਿਚਾਰ ਰਹਿਤ ਹੋ ਕੇ ਇਹਨਾਂ ਸ਼ਬਦਾਂ ਨੂੰ ਸੁਣਦਾ ਹੈ, ਮਨ ਦੀ ਭਗਤੀ ਹੁੰਦੀ ਹੈ, ਸਵਾਸ ਲੇਖੇ ਲੱਗਦੇ ਨੇ, ਮਨ ਦਸਮ ਦਵਾਰ ਤੇ ਬੈਠਦਾ ਹੈ। ਤੇ ਜੋ ਮਨ ਤ੍ਰੈਗੁਣ ਮਾਇਆ ਦੇ ਵਿੱਚ ਸੁੱਤਾ ਹੈ, ਉਹ ਹੌਲੀ-ਹੌਲੀ ਜਾਗਣਾ ਸ਼ੁਰੂ ਹੋ ਜਾਂਦਾ ਹੈ। ਤੇ ਜੋ ਸਾਹਮਣੇ ਹਨੇਰਾ ਦਿਖਾਈ ਦਿੰਦਾ ਹੈ, ਇਸ ਦੀ ਵੀ ਇੱਕ ਗਹਿਰਾਈ ਦਿਖਣੀ ਸ਼ੁਰੂ ਹੋ ਜਾਂਦੀ ਹੈ। ਸੋ ਅਨਹਦ ਸ਼ਬਦਾਂ ਨੂੰ ਹੀ ਆਪਾਂ ਸੁਣਨਾ ਹੈ ਜ਼ਿਆਦਾ, ਇਹਨਾਂ ਦੀ ਹੀ ਸੇਵਾ ਕਰਨੀ ਹੈ। ਕੁਝ ਸਮਾਂ ਬੈਠ ਕੇ ਵਾਹਿਗੁਰੂ ਗੁਰਮੰਤਰ ਦਾ ਅਭਿਆਸ ਕਰਕੇ ਮਨ ਨੂੰ ਸਹਿਜ ਦੇ ਵਿੱਚ ਲਿਜਾ ਕੇ ਇਹਨਾਂ ਅਨਹਦ ਸ਼ਬਦਾਂ ਨੂੰ ਸੁਣਨਾ ਹੈ। ਸੁਣਦੇ ਸੁਣਦੇ ਨੀਂਦ ਆਉਂਦੀ ਹੈ। ਬਹੁਤ ਜੀਵ ਕਹਿੰਦੇ ਨੇ ਕਿ ਭਾਈ ਅਸੀਂ ਤਾਂ ਕਾਫੀ ਸਮੇਂ ਤੋਂ ਅਜਿਹਾ ਕਰ ਰਹੇ ਹਾਂ, ਨੀਂਦ ਆ ਜਾਂਦੀ ਹੈ, ਪਤਾ ਨਹੀਂ ਲੱਗਦਾ। ਸੋ ਅਨਹਦ ਸ਼ਬਦਾਂ ਨੂੰ ਵੀ ਕੁਝ ਸਮਾਂ ਬੈਠ ਕੇ ਸੁਣਨਾ ਹੈ, ਮਨ ਨੂੰ ਜਾਗਰਿਤ ਅਵਸਥਾ ਦੇ ਵਿੱਚ ਲੈ ਕੇ ਆਉਣਾ ਹੈ। ਅਜਿਹਾ ਅਸੀਂ ਉਦੋਂ ਤੱਕ ਕਰਨਾ ਹੈ ਜਦ ਤੱਕ ਦਰ ਨਹੀਂ ਖੁੱਲ੍ਹਦਾ, ਚਾਹੇ ਸਾਨੂੰ ਸਾਰੀ ਉਮਰ ਕਰਨਾ ਪਵੇ, ਕਿਉਂਕਿ ਇਸ ਤੋਂ ਅੱਗੇ ਮਨ ਦਾ ਜ਼ੋਰ ਨਹੀਂ ਹੈ। ਆਪਾਂ ਦਰ 'ਤੇ ਬੈਠ ਕੇ ਮਾਲਕ ਨੂੰ ਬੇਨਤੀਆਂ ਕਰ ਸਕਦੇ ਹਾਂ। ਬੇਨਤੀ ਵੀ ਕਿਵੇਂ ਹੋਵੇਗੀ?
ਬਿਨਾਂ ਬੋਲੇ ਸੁਰਤੀ ਦੇ ਨਾਲ, ਕਿਉਂਕਿ ਮਨ ਧਿਆਨ ਦੇ ਵਿੱਚ ਬੈਠਾ ਹੈ, ਸੋ ਸੁਰਤੀ ਦੇ ਨਾਲ ਹੀ ਆਪਾਂ ਬੇਨਤੀ ਕਰਨੀ ਹੈ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਕਿ ਦਰ ਖੋਲ੍ਹ ਕੇ ਸਾਨੂੰ ਵੀ ਅੱਗੇ ਬੁਲਾਓ, ਸਾਨੂੰ ਵੀ ਪ੍ਰਕਾਸ਼ ਦੇ ਦਰਸ਼ਨ ਕਰਾਓ। ਸੋ ਕਦੇ ਵੀ ਅਨਹਦ ਸ਼ਬਦਾਂ ਨੂੰ negative energy ਦਾ ਨਾਮ ਨਹੀਂ ਦੇਣਾ। ਅਸੀਂ ਵਿਚਾਰਾਂ ਦੇ ਵਿੱਚ ਪਹਿਲਾਂ ਹੀ ਬੜੇ ਖੱਪ ਖੁਆਰ ਹੋਏ ਹਾਂ, ਜੂਨਾਂ ਦੇ ਵਿੱਚ ਤੁਰੇ ਆ ਰਹੇ ਹਾਂ। ਜੇ ਅਨਹਦ ਸ਼ਬਦਾਂ ਦੇ ਪ੍ਰਗਟ ਹੋਣ ਤੇ ਵੀ ਸਾਡੇ ਅੰਦਰ ਅਜਿਹੀ ਸੋਚ ਬਣੀ ਰਹੀ, ਸੋ ਸਾਡੇ ਮੰਦੇ ਭਾਗ ਨੇ। ਹੁਣ ਇਹਨਾਂ ਮੰਦੇ ਭਾਗਾਂ ਨੂੰ ਆਪਾਂ ਚੰਗੇ ਭਾਗਾਂ ਦੇ ਵਿੱਚ ਕਿਵੇਂ ਬਦਲਣਾ ਹੈ? ਵਾਹਿਗੁਰੂ ਗੁਰਮੰਤਰ ਦਾ ਇੰਨਾ ਕੁ ਅਭਿਆਸ ਕਰ ਲੈਣਾ ਕਿ ਵਾਹਿਗੁਰੂ ਵਾਹਿਗੁਰੂ ਤੋਂ ਬਿਨਾਂ ਸਾਨੂੰ ਹੋਰ ਕੋਈ ਸੁੱਝੇ ਹੀ ਨਾ। ਉੱਠਣ ਲੱਗੇ ਵਾਹਿਗੁਰੂ, ਬੈਠਣ ਲੱਗੇ ਵਾਹਿਗੁਰੂ, ਸੌਣ ਲੱਗੇ ਵਾਹਿਗੁਰੂ, ਉੱਠਣ ਲੱਗੇ ਫਿਰ ਵਾਹਿਗੁਰੂ, ਨਹਾਉਣ ਲੱਗੇ ਵਾਹਿਗੁਰੂ, ਤੁਰਦੇ ਫਿਰਦੇ ਖਾਂਦੇ ਪੀਂਦੇ ਵਾਹਿਗੁਰੂ ਵਾਹਿਗੁਰੂ। ਜਦੋਂ ਇੰਨਾ ਵਾਹਿਗੁਰੂ ਵਾਹਿਗੁਰੂ ਕਰ ਲਾਂਗੇ, ਇਹ ਮਾਲਾ ਚੱਲ ਪਵੇਗੀ, ਬਿਨ ਬੋਲੇ ਚੱਲਦਾ ਹੀ ਜਾਵੇਗਾ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਫੇਰ ਕੀ ਹੋਵੇਗਾ? ਫਿਰ ਮਨ ਫੁਰਨਿਆਂ 'ਚ ਨਹੀਂ ਜਾਵੇਗਾ। ਕਿੱਥੇ ਜਾਵੇਗਾ? ਨੌ ਦੁਆਰਾਂ ਨੂੰ ਛੱਡ ਕੇ ਦਸਵੇਂ ਦੇ ਵਿੱਚ, ਜਿੱਥੇ ਉਹ ਸ਼ਬਦ ਚੱਲਦੇ ਨੇ, ਉਹਨਾਂ ਦੇ ਨਾਲ ਇਹਦਾ ਪ੍ਰੇਮ ਪੈ ਜਾਵੇਗਾ। ਬਸ ਇਸ ਪ੍ਰੇਮ ਨੂੰ ਆਪਾਂ ਸਾਰੀ ਜ਼ਿੰਦਗੀ ਬਣਾ ਕੇ ਰੱਖਣਾ, ਤਾਂ ਜੋ ਕੱਲ੍ਹ ਨੂੰ ਅਕਾਲ ਪੁਰਖ ਵਾਹਿਗੁਰੂ ਜੀ ਲੇਖਾ ਵੀ ਲੈਣ ਤਾਂ ਲੇਖੇ ਦੇ ਵਿੱਚੋਂ ਬਸ ਇੱਕੋ ਹੀ ਚੀਜ਼ ਨਿਕਲੇ, ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।